ਚਾਬੀਆਂ ਗੱਡੀ ਦੀਆਂ।
ਹਲੋ, ਹਾਂਜੀ, ਕਿਵੇਂ ਸਾਰੇ ਬਣੇ ਹੋਏ ਆਪਣੇ ਵਲੌਗ ਦੇ ਨਾਲ? ਤੇ ਆਪਾਂ ਤੁਹਾਨੂੰ ਪਹਿਲਾਂ ਸਵੇਰੇ ਵੀ ਵੀਡੀਓ ਪਾਈ ਸੀ ਵੀ ਅੱਜ ਆਪਾਂ ਜ਼ਰੂਰੀ ਕੰਮ ਜਾਣਾ ਕਿਤੇ, ਤੇ ਅੱਜ ਆਪਾਂ ਆਏ ਹੋਏ ਆ ਬੁਢਲਾਡੇ ਫਤਿਹ ਕਾਰ ਮੋਟਰਜ਼ ਤੇ। ਤੇ ਇੱਥੇ ਆਪਣਾ ਵਧੀਆ ਗੱਡੀ ਦਵਾਈ ਆਪਣੇ ਯਾਰ ਦੋਸਤ ਨੂੰ, ਤੇ ਇੱਥੇ ਆਪਾਂ ਡੀਲ ਵਧੀਆ ਕੀਤੀ ਆ, ਬਾਈ ਨੇ ਆਪਣੀ ਵਧੀਆ ਗੱਲ ਸੁਣੀ ਆ, ਤੇ ਤੁਹਾਨੂੰ ਵੀ ਬਾਈ ਨਾਲ ਮਿਲਾਉਂਦੇ ਆਂਗੇ। ਤੇ ਹਾਂਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣਾ ਵੀਰੇ ਭੀਖੀ ਰੋਡ ਬੁਢਲਾਡਾ ਦੇ ਉੱਤੇ ਆਪਣਾ ਸ਼ੋਰੂਮ ਹੈ ਕਾਰਾਂ ਦਾ, Fateh motors Budhlada.
ਤੇ ਬ-
ਆਪਣੇ ਕੋਲੇ ਲੈ ਕੇ ਚਾਲੀ ਹਜ਼ਾਰ ਤੋਂ ਵੀਰੇ ਵੀਹ ਲੱਖ ਤੱਕ ਦੀਆਂ ਗੱਡੀਆਂ ਖੜੀਆਂ।
ਤੇ
ਕੋਈ ਵੀ ਗੱਡੀ ਕਿਸੇ ਨੂੰ ਚਾਹੀਦੀ ਹੈ, ਛੇ ਮਹੀਨਿਆਂ ਦੀ ਇੰਜਨ ਗੇਅਰ ਦੀ ਗਾਰੰਟੀ ਆਪਾਂ ਲਿਖਤੀ ਤੌਰ ਤੇ ਦਿੰਨੇ ਆ ਅਗਲੇ ਨੂੰ, ਤੇ ਇੰਜਨ ਗੇਅਰ ਦੀ ਹੋਊਗੀ, ਪੇਪਰਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਐਕਸੀਡੈਂਟ ਦੀ ਆਪਣੀ ਗਾਰੰਟੀ ਹੋਊਗੀ।
ਤੇ ਤੇ ਜਿਵੇਂ ਬਾਈ ਅੱਜ ਜਿਵੇਂ ਹੁਣ ਕਿਸੇ ਨੇ ਆਨਲਾਈਨ ਆਪਣੀ ਚੀਜ਼ ਦੇਖ ਲਈ ਨਾ, ਬੰਦਾ ਬਾਹਰ ਬੈਠਾ ਹੈਗਾ, ਆਪਣਾ ਕੋਈ ਭਰਾ।
ਬਹੁਤ ਵੀਰੇ ਬੰਦੇ, ਬਹੁਤ ਭਰਾ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ। ਆਪਣਾ ਪੇਜ ਹੈ ਫਤਿਹ ਮੋਟਰ, ਭਰ ਕੇ ਵੀ ਬਾਈ ਦੇਖ ਸਕਦੇ ਨੇ।
ਹਾਂ, ਮੈਂ ਆਪਾਂ ਸਟੋਰੀ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮੈਂ ਆਪਾਂ ਲਿੰਕ ਮੈਂਸ਼ਨ ਕਰਾਂਗੇ ਬਾਈ ਦਾ।
ਹਾਂ, ਦੇਖ ਰਹੇ ਹੋ ਵੀ ਮੈਂਸ਼ਨ ਕਰ ਦਿਓ। ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬਾਈ ਬੰਦੇ ਬੈਠੇ ਪੇਮੈਂਟ ਕਰ ਦਿੰਦੇ ਨੇ। ਜਿਹੜੇ ਕੋਈ ਘਰੋਂ ਨਹੀਂ ਆਉਣ ਵਾਲਾ, ਆਪਾਂ ਘਰੇ ਵੀ ਡਿਲੀਵਰੀ ਕਰਕੇ ਆਉਂਦੇ ਅਗਲੇ ਦੇ ਜਾ ਕੇ।
ਠੀਕ। ਤੇ ਬਾਈ ਢਿੱਲੋਂ ਪੰਜਾਬੀ ਬਲੌਗਰ ਦੇ ਪੇਜ ਤੋਂ ਤੇ ਕੋਈ ਜੇ ਕੋਈ ਆਇਆ, ਮਾੜਾ ਕੁ ਮਾਣ ਤਾਨ ਕਰ ਦਿਓ ਤੇ ਆਪਣੇ ਨਾਂ ਤੇ।
ਜ਼ਰੂਰ ਵੀਰੇ ਜ਼ਰੂਰ, ਜਿਹੜਾ ਤੁਹਾਡਾ ਨਾਮ ਲੈ ਕੇ ਆਊਗਾ ਤੁਹਾਡੇ ਪੇਜ ਦਾ, ਉਹਨੂੰ ਸਪੈਸ਼ਲ ਡਿਸਕਾਊਂਟ ਕੀਤਾ ਜਾਊਗਾ।
ਹਾਂਜੀ। ਤੇ ਆਪਣੇ ਬਾਈ ਆਪਣੇ ਚੈਨਲ ਚੈਨਲ ਨੂੰ ਵੀ ਕਹਿ ਦਿਓ, LAKHA DHILLON BHAINI WALA ਤੇ ਢਿੱਲੋਂ ਪੰਜਾਬੀ ਬਲੌਗਰ ਨੂੰ ਲਾਈਕ ਫੋਲੋ,
ਹਾਂ ਹਾਂ ਵੀਰੇ, ਵੱਧ ਤੋਂ ਵੱਧ ਇਹਨਾਂ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਇਹਨਾਂ ਦਾ ਚੈਨਲ ਬਹੁਤ ਸੋਹਣਾ ਕੰਮ ਹੈ ਭਰਾਵਾਂ ਦਾ।
ਕਿਉਂਕਿ ਆਪਾਂ ਆਪਾਂ ਜੈਨੂਅਨ ਹੀ ਚੀਜ਼ਾਂ ਦਿਖਾਉਂਦੇ ਹਾਂ, ਕੋਈ ਬਾਈ ਆਪਾਂ ਪ੍ਰਮੋਸ਼ਨ ਲੈ ਕੇ ਤਾਂ ਆਪਾਂ ਕੀਤਾ ਨਹੀਂ ਹੈ ਨਾ।
ਹਾਂ ਹਾਂ, ਨਾ ਨਾ ਜੀ, ਯਾਰਾਂ ਦੇ ਯਾਰ ਨੇ ਵੀਰ ਹੋਰੀ, ਪਹਿਲੇ ਡੇਢ ਸਾਲ ਤੋਂ ਆਪਣੇ ਨਾਲ ਜੁੜੇ ਹੋਏ ਨੇ।
ਤੇ ਆਪਾਂ ਠੀਕ ਹੈ ਜੀ। ਤੇ ਬਾਈ ਵਧੀਆ ਡੀਲ ਕਰਦੇ ਨੇ। ਤੇ ਆ ਇੱਧਰ ਆਪਣਾ ਸੱਤਾ ਹੈਗਾ।
ਪਾਤਾ ਭਰਾ ਮੈਨੂੰ।
ਤੇ ਇਹ ਆ ਬੈਠਾ ਬਾਈ ਦੀਪ ਹਨਾ, ਤੇ ਆਪਣੇ ਨਾਲ ਵਧੀਆ ਭਰਾਵਾਂ ਵਾਂਗੂ ਡੀਲ ਕੀਤੀ ਆ। ਤੇ ਬਾਈ ਨੇ ਤੁਹਾਨੂੰ ਦੱਸਤਾ ਢਿੱਲੋਂ ਪੰਜਾਬੀ ਬਲੌਗਰ ਪੇਜ ਤੇ LAKHA DHILLON BHAINI YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਅਦ ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਤੁਹਾਨੂੰ ਬਾਈ ਦਾ ਨਾ ਲਿੰਕ ਵੀ ਪਾਵਾਂਗੇ। ਤੇ ਆਪਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਕੀਤੀ, ਤੇ ਬਾਈ ਦਾ ਆਪਦਾ ਵੀ ਚੈ ਵਧੀਆ ਉਹ ਹੈਗਾ ਚੈਨਲ ਬਣਾਇਆ ਹੋਇਆ ਹੈਗਾ YouTube ਤੇ ਵੀ ਬਾਈ, ਤੇ ਇੰਸਟਾਗ੍ਰਾਮ ਤੇ ਹੈਗਾ।
ਨਹੀਂ ਨਹੀਂ ਵੀਰੇ, ਓਨਲੀ ਇੰਸਟਾ ਤੇ ਫੇਸਬੁੱਕ।
ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਬਾਈ, ਸਾਰਾ ਆਪਦੇ ਪੇਜ ਬਾਰੇ ਵੀ ਦੱਸ ਦੂ। ਤੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਭੈਣ ਭਰਾ, ਤੇ ਉਹ ਜਾ ਕੇ ਬਾਈ ਦੇ ਪੇਜ ਨੂੰ ਵੀ ਫੋਲੋ ਕਰਿਓ, ਠੀਕ ਆ? ਤੇ ਆਪਾਂ ਨੂੰ ਉੱਥੇ ਨਾਲੇ ਕਮੈਂਟ ਛੱਡ ਕੇ ਆਇਓ।
ਵੱਧ ਤੋਂ ਵੱਧ ਸਪੋਰਟ ਕਰੋ।
ਆਹ ਸੇ ਬਾਈ ਦਾ ਆਪਾਂ ਪੇਜ ਬਾਰੇ ਤੁਹਾਨੂੰ ਦੱਸਦੇ ਹਾਂ। ਬਾਈ ਆਪਣਾ ਪੇਜ ਦੱਸਿਓ ਕੀ?
ਆਪਣਾ ਪੇਜ ਵੀਰੇ ਫਤਿਹ ਮੋਟਰ ਬੁਢਲਾਡਾ,
ਠੀਕ ਹੈ ਜੀ।
ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ।
ਇਹ ਬਾਈ ਮਾਨਸਾ ਤੋਂ ਕਿੰਨੀ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ?
ਮਾਨਸਾ ਤੋਂ ਵੀਰੇ ਹੈਗਾਗਾ ਵੀਹ ਕੁ ਕਿਲੋਮੀਟਰ।
ਤੇ ਭੀਖੀ?
ਭੀਖੀ ਤੋਂ ਹੈਗਾ ਚੌਦਾਂ ਪੰਦਰਾਂ ਕਿਲੋਮੀਟਰ, ਰਤੀਏ ਤੋਂ ਹੈਗਾ ਪੰਦਰਾਂ ਸੋਲਾਂ ਕਿਲੋਮੀਟਰ।
ਤੇ ਜਾਣੀ ਕਿ ਜਿਹੜੇ ਆਪਣਾ ਪੁਲ ਆ ਜਾਂਦਾ ਬੁਢਲਾਡੇ ਵਾਲਾ, ਇਹ ਤੋਂ ਥੱਲੇ ਦੀ ਹੋਣਾ ਗਾ ਉੱਪਰ ਦੇ?
ਆ ਥੱਲੋਂ ਦੀ ਹੋਣਾ ਵੀਰੇ ਪੁਲ ਦੇ, ਜਗਤ ਪੈਲਸ ਪੁਲ ਦੀ ਆਉਨੇ ਆਪਾਂ, ਅੱਗੇ ਰਤੀਏ ਨੂੰ ਸਿੱਧਾ ਟੱਪਾਂਗੇ, ਬਸ ਪੰਜ ਸੱਤ ਦੁਕਾਨਾਂ ਛੱਡ ਕੇ ਫਤਿਹ ਮੋਟਰ ਹੈ।
ਠੀਕ ਠੀਕ। ਹਾਂ, ਬਾਕੀ ਸਿਰੇ ਤੁਹਾਨੂੰ ਸਾਰਾ ਪਤਾ ਲੱਗ ਜੂ ਨਾ, ਬਾਈ ਨੇ ਦੱਸਦੀ ਸਾਰੀ ਲੋਕੇਸ਼ਨ। ਤੇ ਅੱਜ ਆਪਾਂ ਇਹ ਤੁਹਾਨੂੰ ਦੱਸਤਾ, ਆਪਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਕਰਦੇ, ਆਪਾਂ ਵਾਰੀ ਵਾਰੀ ਕਹਿੰਦੇ ਆ। ਤੇ ਆਪਾਂ ਤੁਹਾਨੂੰ ਜਿੱਦਾਂ ਚੈਨਲ ਸ਼ੁਰੂ ਕੀਤਾ ਸੀ ਉਦੋਂ ਹੀ ਕਿਹਾ ਸੀ ਵੀ ਆਪਾਂ ਕਿਸੇ ਤੋਂ ਪੈਸੇ ਲੈ ਕੇ ਨਹੀਂ ਕੰਮ ਕਰਨਾ, ਜਿੱਥੇ ਆਪਾਂ ਨੂੰ ਵਧੀਆ ਪਿਆਰ ਮਿਲੂ ਤੇ ਉੱਥੇ ਆਪਾਂ ਕੰਮ ਕਰਾਂਗੇ। ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਗੱਡੀ ਲੈ ਕੇ ਆ ਗਏ ਸੀਗੇ ਤੇ ਆਪਾਂ ਨੂੰ ਟਾਈਮ ਹੋ ਗਿਆ ਕਾਫੀ, ਸਾਢੇ ਅੱਠ ਹੋ ਗਏ। ਤੇ ਤੁਸੀਂ ਵੀ ਬਾਈ ਨੂੰ ਵਧਾਈਆਂ ਦਿਓ ਤੇ ਆਪਾਂ ਗੱਡੀ ਦੀਆਂ ਫੋਟੋਆਂ ਵੀ ਲਾਵਾਂਗੇ। ਤੇ ਆਹ ਤੁਹਾਨੂੰ ਦਿਖਾ ਦਿੰਦੇ ਹਾਂ ਗੱਡੀ ਲਿਆਂਦੀ ਹੈ ਜਿਹੜੀ।
ਆ ਬਸ
ਧੰਨਵਾਦ। ਆਹ ਲੈਤਾ ਜੀ ਅਸੀਂ ਸਮਾਨ, ਪਰਾਂ ਕਰੋ ਓਏ। ਤੇ ਸਮਾਨ ਤੁਸੀਂ ਦੇਖ ਲਓ, ਕੋਕ ਕੂਕ ਲੈਤਾ ਹੈਗਾ ਤੇ ਆਹ ਕੁਰਕੁਰੇ ਲੈਤੇ ਹੈਗੇ।
ਆਦਾ ਨਾਲ ਆਉਣਾ।
ਸਤਿ ਸ੍ਰੀ ਅਕਾਲ ਜੀ, ਆਪਾਂ ਅੱਜ ਚੱਲਦੇ ਆ, ਗੱਡੀ ਲਿਆਂਦੀ ਸੀ, ਗੱਡੀ ਦੀ ਕਰਨ ਜਾਂਦੇ ਆ ਪੇਮੈਂਟ। ਤੇ ਹੋਰ ਕਿਵੇਂ, ਸਾਰੇ ਠੀਕ ਠਾਕ ਹੋ? ਤੇ ਆਪਾਂ ਚੱਲਦੇ ਆਂਗੇ ਤੇ ਆਪਣੇ ਬਲੌਗ ਨੂੰ ਦੇਖਿਓ ਨਾ ਤੇ ਸ਼ੇਅਰ ਕਰਿਓ, ਲਾਈਕ ਕਰਿਓ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਪਲੀਜ਼ ਗਾਈਜ਼। ਧੰਨਵਾਦ, ਬਣੇ ਰਹੋ ਬਲੌਗ ਦੇ ਨਾਲ। ਹੁਣ ਆਪਾਂ ਚੱਲਦੇ ਹਾਂ ਗੱਡੀ ਲੈ ਕੇ, ਗੱਡੀ ਆਪਾਂ ਤੇਲ ਪਵਾ ਕੇ ਉੱਥੇ ਖੜਾ ਦਿਆਂਗੇ, ਫਿਰ ਆ ਚੱਲਾਂਗੇ ਆਪਾਂ ਨਵੀਂ ਗੱਡੀ 'ਚ। ਧੰਨਵਾਦ। ਮੈਂ ਤੁਹਾਨੂੰ ਸਾਰੀ ਅੱਜ ਆਪਾਂ ਉੱਥੋਂ ਦੇ ਵੀਡੀਓ ਦੱਸਦੇ ਹਾਂ ਕਿ ਕਿਤੋਂ ਗੱਡੀ ਲੈਤੀ ਹੈ, ਕੀ ਕਿਵੇਂ ਕੀਤਾ ਹੈਗਾ ਤੇ ਵੀ ਕਿਹੋ ਜਿਹੀਆਂ ਗੱਡੀਆਂ ਖੜੀਆਂ ਨੇਗੀਆਂ ਤੇ ਉਹਨਾਂ ਬਾਰੇ ਤੁਹਾਨੂੰ ਡਿਟੇਲ ਚਾਨਣਾ ਪਾਉਂਦੇ ਹਾਂ। ਧੰਨਵਾਦ। ਇੱਥੇ ਕਿਹੜੇ ਤੀ ਆਪਾਂ ਗੱਡੀ ਕਰ ਲਈ ਤੀ ਵੇਟ ਤੇ ਫਿਰ ਆਪਾਂ ਚੱਲਦੇ ਆਂਗੇ ਤੇ ਬੁਢਲਾਡੇ ਗੱਡੀ ਦੇ ਪੇਮੈਂਟ ਜੀ ਕਰਨੀ ਸੀਗੀ। ਤੇ ਹੁਣ ਆਪਾਂ ਆ ਗਏ ਸੀਗੇ ਕੈਂਚੀਆਂ ਤੇ, ਫਿਰ ਤੁਹਾਨੂੰ ਦੱਸਦੇ ਹਾਂ ਕੀ ਗੱਲਬਾਤ ਆ। ਤੇ ਅੱਛਾ ਰੋਕ ਲਾ ਕਹਦੇ।
Welcome back ਮੁੰਡਿਓ, ਸਵਾਗਤ ਆ ਵਲੌਗ 'ਚ।
ਗੱਡੀ ਆਪਾਂ ਲਾਤੀ ਜੀ ਪੰਪ ਤੇ, ਤੇ ਹੁਣ ਆਪਾਂ ਆਹ ਗੱਡੀ 'ਚ ਚੱਲਦੇ ਆਂਗੇ।
ਹੁਣ ਆਪਾਂ ਆਹ ਗੱਡੀ ਚੱਲਦੇ ਆ, ਆਪਾਂ ਨੂੰ ਆ ਬਾਈ ਨੇ ਗੱਡੀ ਦਵਾਈ ਹੈਗੀ, ਨਾਲ ਸਤਨਾਮ ਸੀਗਾ।
ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਗੱਡੀ ਦੀ ਡਰਾਈਵਿੰਗ ਕਰਦੇ ਆਂਗੇ। ਹੁਣ ਡਰਾਈਵਰ ਚੇਂਜ ਕਰਾਂਗੇ। ਅੱਜ ਆਪਾਂ ਪਹਿਲੀ ਵਾਰ ਗੱਡੀ ਚਲਾ ਰਹੇ ਹਾਂ ਇਹ, ਤੇ ਦੇਖਦੇ ਹਾਂ ਅੱਜ ਕਿਵੇਂ ਗੱਡੀ ਹੈ ਕੀ ਹਾਂ।
ਕੀ ਹਿਸਾਬ ਕਿਤਾਬ ਆ ਕਹਦੇ, ਅੱਜ ਦੇਖਦੇ ਆ ਕਹਦੇ।
ਤੇ ਬਣੇ ਰਹੋ ਬਲੌਗ ਦੇ ਨਾਲ, ਗਾਹਾਂ ਤੁਹਾਨੂੰ ਉੱਥੇ ਵੀ ਸ਼ੂਟ ਕਰਾਵਾਂਗੇ।
ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੂਗੀ, ਜਿੱਥੇ ਅਸੀਂ ਗੱਡੀ ਲੈ ਕੇ ਜਾ ਰਹੇ ਹਾਂ ਉੱਥੇ ਵੀ ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ ਜਾ ਕੇ।
ਤੇ ਆਹ ਆਪਣੀ ਟਾਕੀ ਇਹਦੇ 'ਚ ਧਰਦੇ ਆ ਪਿਛਲੀ ਸੀਟ।
ਦੱਸ ਦਿੰਦੇ। Welcome back ਮੁੰਡਿਓ, ਸਵਾਗਤ ਆ ਅੱਗੇ ਅਗਲੇ ਪਾਰਟ 'ਚ। ਤੁਸੀਂ ਦੇਖ ਸਕਦੇ ਹੋ ਲੱਖਾ ਭਾਈ ਨਾਲ ਆਪਾਂ ਚੱਲ ਰਹੇ ਹਾਂਗੇ ਤੇ ਕਰਦੇ ਕੋਈ ਗੱਲਾਂ ਬਾਤਾਂ ਲੱਖੇ ਨਾਲ।
ਹਾਂ, ਤੇ ਅੱਜ ਆਪਾਂ ਆਹ ਗੱਡੀ ਦੀ ਡਰਾਈਵਿੰਗ ਕਰਕੇ ਦੇਖਦੇ ਹਾਂ।
ਹੋਰ ਠੀਕ ਆ ਯਾਰ? ਗੱਡੀ ਨੂੰ ਪਰਤਾ ਕੇ ਦੇਖ ਰਿਹਾ ਲੱਖਾ, ਕਹਿੰਦਾ ਪਰਤਾ ਕੇ ਦੇਖੀ, ਕਹਿੰਦਾ ਗੱਡੀ ਨੂੰ ਤੇਰੀ ਨੂੰ। ਆ ਸਤਨਾਮ ਨੂੰ ਕਿਹਾ ਸੀ, ਸਤਨਾਮ ਆ ਗਿਆ ਬਈ ਰੱਖੜੀ ਬੰਨਣ ਅੱਜ, ਉਹ ਗਿਆ ਨਹੀਂ ਸਾਡੇ ਨਾਲ। ਬਲਜੀਤ ਨੂੰ ਵੀ ਕਿਹਾ ਸੀਗਾ, ਬਲਜੀਤ ਕਹਿੰਦਾ ਮੈਂ ਸਾਲਾ ਫੇਰ ਲੋਡ ਕਰਨਾ, ਕਹਿੰਦਾ ਮੈਂ ਇੱਥੋਂ ਆਇਆ ਨਹੀਂ ਆਣਾ। ਮੈਂ ਠੀਕ ਆ ਭਾਈ ਚੱਲ। ਫਿਰ ਮੈਂ ਤਾਂ ਲੱਖਾ ਹੀ ਹੋ ਗਿਆ ਤਿਆਰ।
ਹਾਂ,
ਲੱਖਾ ਕਹਿੰਦਾ ਲੋੜ ਹੀ ਨਹੀਂ ਕਿਸੇ ਦੀ, ਕਹਿੰਦਾ ਆਪਾਂ ਤਿੰਨ ਚਾਰ ਬਰਾਬਰ ਆ। ਮੈਂ ਠੀਕ ਆ ਫਿਰ ਤਾਂ।
ਤੇ ਆਪਾਂ ਹੁਣ ਆਪਾਂ ਪਹੁੰਚ ਗਏ ਕੈਂਚੀਆਂ ਤੇ।
ਕੈਂਚੀਆਂ ਤੇ ਪਹੁੰਚ ਗਏ ਜੀ ਆਪਾਂ। ਤੇਲ ਪਾਵਾਂਗੇ ਗੱਡੀ ਚੋਰ
ਤੇਲ ਗੱਡੀ 'ਚ ਹੁਣ ਤੇਲ ਪਵਾਉਣ ਨਾ ਹੱਡ ਪਰਾ ਫੇਰ
ਪਾਉਣਾ ਪਵਾਲਾ ਸਰਜੂ। ਚੱਲ ਠੀਕ ਆ। ਤੇ ਗੱਲਬਾਤ ਏਦਾਂ ਹੀ
ਦੇਖਾਂਗੇ ਐਵਰੇਜ ਕਿੰਨੇ ਦੀ ਦਿੰਦੀ ਆ। ਬਾਰਾਂ ਦੀ ਸ਼ੋਅ ਕਰੀ ਜਾਂਦੀ ਆ।
ਤੇ ਨਾਲੇ ਭਾਈ ਜਾ ਕੇ ਹੋਰ ਅਸੀਂ ਉੱਥੇ ਗੱਲਬਾਤ ਕਰਾਵਾਂਗੇ, ਨਾਲੇ ਅਸੀਂ ਜਾਂਦੇ ਜਾਂਦੇ ਰਾਹ ਵਿੱਚ ਜੋ ਵੀ ਵਧੀਆ ਵਧੀਆ ਸੀਨ ਹੋਣਗੇ ਇੱਥੇ, ਉਹ ਵਿੱਚ ਕਲਿੱਪ ਐਡ ਕਰੀ ਚੱਲਾਂਗੇ ਗੱਲਾਂ ਬਾਤਾਂ ਦੇ ਨਾਲ। ਹੁਣ ਜੁੜੇ ਰਹੋ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ, ਜੇ ਨਹੀਂ ਕੀਤਾ ਲਾਈਕ ਕਰ ਦਿਓ ਪੇਜ ਨੂੰ ਆਪਣੇ ਨੂੰ ਤੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਵੀਡੀਓ ਨੂੰ। ਬਾਕੀ ਤੁਸੀਂ ਜਾਣਦੇ ਹੋ ਮੈਨੂੰ ਤੇ ਲੱਖੇ ਨੂੰ ਤਾਂ ਤੁਹਾਨੂੰ ਪਤਾ ਹੀ ਹੈਗਾ, ਸਟਾਰ ਹੈ ਇਹਦਾ ਆਪਣਾ। ਤੇ ਆਪਾਂ ਆਪਾਂ ਗੱਲਬਾਤ ਇਦਾਂ ਹੀ ਕਰਦੇ ਰਵਾਂਗੇ, ਵੀਡੀਓ 'ਚ ਬਣੇ ਰਹੋ ਵੀਡੀਓ ਦੇ ਵਿੱਚ।
ਲਓ ਜੀ, ਹੁਣ ਆਪਾਂ ਭੀਖੀ ਨੂੰ ਮੁੜ ਗਏ, ਭੀਖੀ ਤੋਂ ਬੁਢਲਾਡਾ ਹੋ ਗਏ ਸੀਗੇ। ਤੁਹਾਨੂੰ ਦਿਖਾਉਂਦੇ ਸਾਹਮਣੇ ਰੋਡ।
ਲੋ ਮਿੱਤਰੋ, ਗੱਡੀ ਜਾ ਰਹੀ ਹੈਗੀ, ਐਵਰੇਜ ਦੱਸੋ ਜੀ।
ਐਵਰੇਜ ਚੌਦਾਂ ਦੀ ਦੇ ਗਈ ਆਪਣੇ ਕੋਲ।
ਗੱਡੀ ਚਲਾਉਣ 'ਚ ਕਿਵੇਂ ਲੱਗੀ ਰੱਖਿਆ?
ਗੱਡੀ ਇੱਕ ਨੰਬਰ ਆ, ਪੈਟਰੋਲ ਦੀ ਗੱਡੀ ਆ, ਰਾਕਟ ਗੱਡੀ ਆ।
ਏਸੀ ਪੂਰੀ ਠੰਡੀ ਹਵਾ, ਏਸੀ ਪੂਰਾ ਜਮਾ ਓਕੇ ਆ ਗੱਡੀ ਦਾ ਨਾ।
ਹਾਂ,
ਬਲਜੀਤ ਕੱਲ ਮੇਰੇ ਨਾਲ ਬਲਜੀਤ ਵੀ ਗਿਆ ਸੀ। ਬਲਜੀਤ ਕਹਿੰਦਾ ਕਹਿੰਦਾ ਮੈਨੂੰ ਤਾਂ ਲੱਗਣ ਲੱਗ ਗਿਆ ਪਾਲਾ ਗੱਡੀ ਦੇ ਏਸੀ, ਕਹਿੰਦਾ ਬੰਦ ਕਰ। ਦੇਖਦੇ ਆ। ਲਓ ਜੀ ਮੁੰਡਿਓ, ਆਪਾਂ ਮਠਿਆਈ ਦਾ ਡੱਬਾ ਲੈ ਲਿਆ ਸੀਗਾ ਤੇ ਆਪਾਂ ਹੁਣ ਕਿੱਥੇ ਆ ਗਏ ਆਪਾਂ ਬਾਈ? ਪਹੁੰਚਣ ਵਾਲੀ ਆ,
ਆਪਾਂ ਗੁਰਨੇ ਆ ਗਏ।
ਗੁਰਨੇ ਆ ਗਏ, ਗੁਰਨੇ ਆ ਗਏ ਜੀ ਅਸੀਂ। ਤੇ ਸਾਹਮਣੇ ਟਰੈਕਟਰ ਕਿੱਦਾਂ ਡਾ ਰੱਖਿਆ ਬੰਦੇ ਨੇ। ਓਹੋ ਜੀ, ਕਿੱਦਾਂ ਡਾ ਰੱਖਿਆ ਮੂਰੇ।
ਲਓ ਜੀ, ਆਪਾਂ ਪਹੁੰਚ ਗਏ ਸੀਗੇ ਉੱਥੇ ਬੁਢਲਾਡੇ ਤੇ ਗੱਡੀ ਦਾ ਕਰਨ ਪੇਮੈਂਟ ਕਰਨ। ਤੇ ਹੁਣ ਤੁਹਾਨੂੰ ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਮੋਟਰ ਤੇ, Fateh motors Budhlada. ਤੇ ਇੱਥੇ ਆਪਾਂ ਗੱਡੀ ਲੈਤੀ ਸੀਗੀ ਤੇ ਬਾਕੀ ਤੁਹਾਨੂੰ ਅੱਜ ਵੀ ਦਿਖਾਉਂਦੇ ਆਪਾਂ ਗੱਡੀਆਂ ਕਿਹੜੀਆਂ ਕਿਹੜੀਆਂ ਖੜੀਆਂ ਨੇਗੀਆਂ। ਹਾਂਜੀ, ਤੇ ਹੁਣ ਆਪਾਂ ਆਏ ਸੀਗੇ ਜੀ ਇੱਧਰ ਮਾਮੇ ਕੇ ਕੰਨੀ। ਅੱਜ ਤੁਹਾਨੂੰ ਦਿਖਾਉਂਦੇ ਆਪਾਂ ਘੋੜੀਆਂ ਤੇ ਫਾਰਮ, ਧਾਲੀਵਾਲ ਸਟੱਡ ਫਾਰਮ, ਤੇ ਦਿਖਾਉਂਦੇ ਆ ਤੁਹਾਨੂੰ ਬੱਕਰੀਆਂ ਤੇ ਘੋੜੀਆਂ। ਬਣਿਆ ਰਹੇ ਆਪਣੇ ਚੈਨਲ ਦੇ ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਬਾਰੇ ਤੁਹਾਨੂੰ ਪਤਾ ਲੱਗ ਸਕੇ। ਆਹ ਜੀ ਆਪਣਾ ਮਾਮਾ ਇਕਬਾਲ ਸਿੰਘ ਧਾਲੀਵਾਲ, ਤੇ ਤੁਸੀਂ ਜਾਣਦੇ ਹੋਵੋਗੇ, ਪਹਿਲਾਂ ਮੇਲਿਆਂ ਤੇ ਦੇਖਿਆ ਹੋਊਗਾ, ਮੁਕਤਸਰ ਮਾਘੀ ਦੇ ਕਿਤੇ ਵੀ ਲਵੇ ਲਾਉਣੇ ਤੁਸੀਂ ਮੰਡੀਆਂ ਤੇ ਸਾਰਿਆਂ ਤੇ ਦੇਖਦੇ ਹੋਵੋਗੇ। ਤੇ ਆਹ ਹੈਗਾ ਗਾ ਮਾਮੇ ਦਾ ਫਾਰਮ, ਬੱਕਰੀਆਂ ਵੀ ਨੇ ਤੇ ਸ਼ਾਨਦਾਰ ਘੋੜੀਆਂ। ਇਹ ਦੇਖੋ ਹੁਣ ਪੂਰੀ ਬਰਾਈਟਨੈਸ 'ਚ ਹੈ। ਤੇ ਆਪਾਂ ਚੱਲਦੇ ਆਂ ਗਾਹਾਂ ਮਾਮੇ ਨਾਲ, ਦੇਖ ਆਉਂਦੇ ਹਾਂ ਤੁਹਾਨੂੰ ਲਵੇ ਹੋ ਕੇ ਘੋੜੀਆਂ। ਤੇ ਆਪਾਂ ਨੂੰ ਲੱਗਦਾ ਸੀ ਡਰ, ਤੇ ਆਪਾਂ ਹੁਣ ਲਵੇ ਜਾਵਾਂਗੇ ਜੀ। ਪਹਿਲਾਂ ਤਾਂ ਆਪਾਂ ਡਰਦੇ ਸੀ, ਡਰਦੇ ਡਰਦੇ ਆਪਾਂ ਖੜ ਗਏ ਸੀ ਪਿੱਛੇ, ਤੇ ਹੁਣ ਤੁਹਾਨੂੰ ਦਿਖਾਉਂਦੇ ਨੁਕਰੀਆਂ ਘੋੜੀਆਂ। ਇੱਧਰ ਮਾਮਾ ਜਾ ਰਿਹਾ ਘੋੜੀਆਂ ਕੋਲੇ, ਤੇ ਆਹ ਦੇਖ ਲਓ।
ਦੇਖ, ਇਹ ਵੀ ਨੁਕਰੀ ਬਸੇਰੀਆਂ ਮਾ, ਇਹ ਦੋ ਦੰਦ ਬਸੇਰੀ,
ਬਥੇਰੀ ਦੋ ਦੰਦ, ਬਾਹਠ ਪਲੱਸ।
ਬਾਹਠ ਪਲੱਸ ਦੇਖੋ ਹਾਈਟ ਆ ਬਈ। ਪੂਰੇ ਸ਼ੌਂਕੀ ਜਾਨਵਰ ਨੇਗੇ, ਜਾਨਵਰ ਨਹੀਂ ਆਪਾਂ ਕਹਿ ਸਕਦੇ ਆ ਨਾ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਨੇ। ਤੇ ਇਹ ਜੀ ਵਧੀਆ ਸੇਵਾ ਜਿਹੜੀ ਕਿਸੇ ਕਿਸੇ ਨੂੰ ਬਖਸ਼ੀ ਜਾਂਦੀ ਹੈਗੀ।
ਇੱਧਰ ਬਥੇਰੇ ਆ।
ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਜਿਹੜਾ ਹੋਊਗਾ ਉਹੀ ਘੋੜੀਆਂ ਰੱਖ ਸਕਦਾ, ਉਸੇ ਨੂੰ ਸ਼ੌਂਕ ਬਣੂ ਜਾਂਦੀ। ਇੱਧਰ ਬਸੇਰੇ ਨੇਗੇ ਨੁਕਰੇ,
ਆਇਆ ਆਇਆ ਤਾਂ ਲੋ
ਤੇ ਇੱਧਰ ਆਪਾਂ ਮਾਮਾ ਦਿਖਾ ਰਿਹਾ, ਆਪਾਂ ਦੂਰ ਖੜੇ ਦੇਖ ਰਹੇ ਆ। ਇਹ ਹੈ
ਨਾ ਦਿੱਲੀ ਕੁੜੀ ਨਾ ਆਇਆ ਆਇਆ ਆਇਆ।
ਦੇਖੋ, ਆਪਾਂ ਨੂੰ ਬਈ ਡਰਦਿਆਂ ਦੀ ਡਰ ਲੱਗਦਾ ਹੈਗਾ। ਇਹ ਕਿਹੜੀ ਆ ਮਾ?
ਇਹ ਬਿੱਲੀ, ਇਹ ਵੀ ਨੁਕਰੀ ਹੈ।
ਇਹ ਬਿੱਲੀ ਆ, ਇਹਦਾ ਨਾਂ ਬਿੱਲੀ, ਇਹ ਵੀ ਨੁਕਰੀ ਘੋੜੀ ਆ। ਤੇ ਦੂਸਰੀ ਸਾਈਡ ਕਿਹੜੀ ਹੈਗੀ ਉਹ?
ਉਹ ਲਾਲ ਚੰਗੀ ਘੋੜੀ ਹੈ,
ਉਹ ਉਧਰ ਲਾਲ ਚੰਬੀ ਆ। ਮਾਰੀ ਬੋਲ ਉਹਨੂੰ ਰਾ
ਉਹ ਵੀ ਗੱਭਣ। ਆਇਆ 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 ਆਇਆ,
ਸਿੱਧੀ। ਉਹ ਆ ਗਈ ਲਾਲ ਚੰਬੀ,
ਗੱਭਣ ਹੈ।
ਇਹ ਵੀ ਗੱਭਣ ਆ ਗਈ।
ਇਹ ਸੇਲ ਲਈ ਆ
ਇਹ ਸੇਲ ਲਈ ਹੈ, ਜੇ ਕਿਸੇ ਨੇ ਲੈਣੀ ਹੋਈ ਤਾਂ ਆਪਾਂ ਤੁਹਾਨੂੰ ਥੱਲੇ ਵੀਡੀਓ ਦੇ ਵਿੱਚ ਨੰਬਰ ਚੱਲੀ ਜਾਂਦਾ ਗਾ, ਇਹ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਇੱਧਰ ਵੀ
ਆ ਵੀ ਜਿਹੜੀ ਹੈ ਵਿਜੇ ਰਾਜ ਦੀ, ਇਹ ਤੇਰਾਂ ਮਹੀਨੇ ਦੀ ਹੋ ਗਈ।
ਉਹ ਲੈ ਵੀ, ਇਹ ਤੇਰਾਂ ਮਹੀਨਿਆਂ ਦੀ ਹੋ ਗਈ, ਵਿਜੇ ਰਾਜ ਦੀ ਬਸੇਰੀ ਆ ਬਲੱਡ ਲਾਈਨ ਚੋਂ। ਤੇ ਆਹ ਦੂਸਰੀ
ਇਹ ਸੇਲ ਦੀ ਇਹਦਾ ਚੰਬੀ ਕੁੜੀ
ਚੰਬੀ,
ਇਹ ਜੰਮੇ ਦੀ ਆ ਗਈ, ਇਹ ਵੀ ਗੱਭਣ।
ਇਹ ਵੀ ਗੱਭਣਾ, ਤੇ ਸੇਲ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਨਾ। ਤੇ ਆਪਾਂ ਇਹ ਰੀਲ ਵੀ ਪਾਵਾਂਗੇ ਢਿੱਲੋਂ ਪੰਜਾਬੀ ਵਲੌਗਰ ਪੇਜ 'ਤੇ, ਤੇ ਆਪਣੇ ਚੌਦਾਂ ਪਲੱਸ ਹੋਣ ਵਾਲੇ ਨੇ, ਵਧੀਆ ਬਣੇ ਰਹੋ। ਤੇ ਕਮੈਂਟ ਕਰ ਦਿਓ, ਜੇ ਆਪਾਂ ਡਿਟੇਲ 'ਚ ਪਾਉਣੀ ਹੋਈ ਡਿਟੇਲ 'ਚ ਵੀ ਪਾਵਾਂਗੇ। ਹਜੇ ਤਾਂ ਅੱਧੀਆਂ ਆਈਟਮਾਂ ਹੀ ਦਿਖਾਈਆਂ ਨੇ, ਆਈਟਮਾਂ ਬਹੁਤ ਨੇ। ਦੇਖੋ ਸਟੱਡ ਫਾਰਮ, ਉਹ ਬਛੇਰੇ ਖੜੇ ਨੇ। ਹੂੰ
ਘੋੜੀਆਂ ਤਿੰਨ ਚਾਰ ਹੋਰ ਵੀ ਲੈਤੀਆਂ ਖੜੀਆਂ, ਲਿਆਉਣੀਆਂ।
ਨੰਬਰ ਬੋਲਿਆ ਮੈਂ ਤੇਰਾ?
ਨੰਬਰ ਚੁਰਾਨਵੇਂ ਛੇ ਤਰਤਾਲੀ
ਚੁਰਾਨਵੇਂ ਛੇ ਤਰਤਾਲੀ
ਚੁਰਾਨਵੇਂ ਦੋ ਤਰਵੰਜਾ
ਚੁਰਾਨਵੇਂ ਦੋ ਤਰਵੰਜਾ।
ਦੋ ਤਰਵੰਜਾ।
ਲੈ ਜੀ, ਜੇ ਕਿਸੇ ਨੇ ਘੋੜੀਆਂ ਲੈਣੀਆਂ ਹੋਈਆਂ ਸੇਲ ਲਈ ਹੋ, ਠੀਕ ਆ, ਦੇ ਘੋੜੀਆਂ ਵੇਚਣੀਆਂ ਵੀ ਹੋਈਆਂ ਤੇ ਘੋੜੀਆਂ ਲੈਣੀਆਂ ਵੀ ਹੋਈਆਂ, ਤਾਂ ਇਹ ਨੰਬਰ 'ਤੇ ਕੰਟੈਕਟ ਕਰ ਲਿਓ, ਤੇ ਨੰਬਰ ਆਪਾਂ ਇਹ ਵਿੱਚ ਵੀ ਚਲਾ ਛੱਡਿਆ ਗਾ। ਧੰਨਵਾਦ। ਤੇ ਇੱਧਰ ਬੱਕਰੀਆਂ ਨੇਗੀਆਂ, ਇਹ ਵੀ ਹੈਗਾ ਇੱਕ ਸਟੱਡ ਫਾਰਮ। ਇੱਧਰ ਮੱਝਾਂ, ਲਓ ਜੀ, ਹੁਣ ਮਾਮੇ ਦੇ ਮੰਮੀ ਬੰਨ੍ਹ ਰਹੀ ਹੈ ਰੱਖੜੀ। ਇਹ ਚੱਕੋ। ਹੁਣ ਆਪਾਂ ਆਉਂਦੇ ਤੀ ਮਾਮੇ ਕੇ ਘਰੋਂ ਤੇ ਆਪਾਂ ਨੂੰ ਹੋ ਗਿਆ ਹਨੇਰਾ, ਗਲੀ 'ਚ ਹੋ ਗਈ ਆਪਣੇ ਸੁੰਨ ਸਰਾਏ। ਤੇ ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਆਂ। ਆਹ ਹੈਗਾ ਆਪਣੇ ਘਰ ਦਾ ਰਾਤ ਦਾ ਵਿਊ। ਤੇ ਦੇਖੋ, ਦੱਸੋ ਕਿਵੇਂ ਲੱਗਦਾ ਆਪਣਾ ਰਾਤ ਨੂੰ ਘਰ? ਵਧੀਆ ਲੱਗਦਾ ਹੈ। ਲਓ ਜੀ, ਚੈਨਲ ਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਆਂ ਐਂਡ।